ਚਿੜੀਆਂ ਨਾਲ ਮੈਂ ਬਾਜ਼ ਲੜਾਵਾਂ, ਗਿੱਦੜਾਂ ਤੋਂ ਮੈਂ ਸ਼ੇਰ ਬਣਾਵਾਂ, 1.25 ਲੱਖ ਨਾਲ ਇੱਕ ਲੜਾਵਾਂ, ਤਬੈ ਗੋਬਿੰਦ ਸਿੰਘ ਨਾਮ ਕਹਾਵਾਂ। ਇਹ ਸ਼ਬਦ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਕਹੇ ਗਏ ਹਨ, ਇਹ ਸਭ ਸਾਨੂੰ ਸਾਰਾਗੜ੍ਹੀ ਦੀ ਜੰਗ ਵਿੱਚ ਵੀ ਦੇਖਣ ਨੂੰ ਮਿਲਦਾ ਹੈ।
ਐ ਮੇਰੀ ਜ਼ਮੀਂ ਅਫਸੋਸ ਜੋ ਤੇਰੇ ਲਈ ਸੌ ਦਰਦ
ਕੀ ਸੀ ਸਾਰਾਗੜ੍ਹੀ ਦੀ ਜੰਗ? ਕੀ 21 ਸਿੱਖਾਂ ਨੇ 10,000 ਮੁਗਲ ਫੌਜ ਦੇ ਗੋਡੇ ਧਰਤੀ ਨਾਲ ਲਗਾ ਦਿੱਤੇ ਸਨ?
ਜਾਵਾਂ ਤੇਰੇ ਖੇਤੋਂ।
ਕੀ ਅੰਗਰੇਜ਼ਾਂ ਨੇ ਇਸ ਜੰਗ ਵਿੱਚ ਸਿੱਖਾਂ ਦੀ ਮਦਦ ਕੀਤੀ ਸੀ? ਜਾਣਨ ਲਈ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। 1897 ਦਾ ਸਾਲ ਸੀ। ਇਸ ਸਾਲ ਵਿੱਚ ਅੰਗਰੇਜ਼ਾਂ ਦਾ ਦਬਦਬਾ ਵੱਧਦਾ ਹੀ ਗਿਆ। ਅੰਗਰੇਜ਼ ਹੁਣ ਭਾਰਤ ਹੀ ਨਹੀਂ ਬਲਕਿ ਭਾਰਤ ਤੋਂ ਬਾਹਰ ਵਾਲੇ ਇਲਾਕਿਆਂ ਤੇ ਵੀ ਰਾਜ ਕਰਨਾ ਚਾਹੁੰਦੇ ਸਨ। ਇਸ ਲਈ ਅੰਗਰੇਜ਼ਾਂ ਨੇ ਅਫਗਾਨੀਆਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਭਾਰਤ ਅਤੇ ਅਫਗਾਨ ਦੀਆਂ ਸੀਮਾ ਉੱਤੇ ਉਸ ਵੇਲੇ ਦੋ ਕਿਲ੍ਹੇ ਹੋਇਆ ਕਰਦੇ ਸੀ, ਪਹਿਲਾ ਗੁਲਿਸਤਾਨ ਦਾ ਕਿਲ੍ਹਾ ਤੇ ਦੂਜਾ ਲੋਕਹਾਟ ਦਾ ਕਿਲ੍ਹਾ। ਇਹਨਾਂ ਵਿੱਚੋਂ ਲੋਕਹਾਟ ਦਾ ਕਿਲ੍ਹਾ ਅੰਗਰੇਜ਼ ਸੈਨਾ ਲਈ ਸੀ ਤੇ ਗੁਲਿਸਤਾਨ ਦਾ ਕਿਲ੍ਹਾ ਅੰਗਰੇਜ਼ਾਂ ਦੀ ਸੈਨਾ ਦੇ ਸੰਚਾਰ ਦਾ ਇੱਕ ਪ੍ਰਮੁੱਖ ਕੇਂਦਰ ਸੀ। ਅੰਗਰੇਜ਼ਾਂ ਨੂੰ ਸਿੱਖਾਂ ਦੀ ਬਹਾਦਰੀ ਦਾ ਚੰਗੀ ਤਰ੍ਹਾਂ ਪਤਾ ਸੀ, ਜਿਸ ਕਾਰਨ ਅਫਗਾਨ ਨੂੰ ਜਿੱਤਣ ਲਈ ਅੰਗਰੇਜ਼ਾਂ ਨੂੰ ਸਿੱਖਾਂ ਦੀ ਮਦਦ ਲੈਣ ਦੀ ਜ਼ਰੂਰਤ ਸੀ। ਉਹਨਾਂ ਦੋ ਕਿਲ੍ਹਿਆਂ ਦੇ ਵਿੱਚ ਪੰਜ ਚੌਂਕੀਆਂ ਵੀ ਸਨ। ਉਹਨਾਂ ਵਿੱਚੋਂ ਇੱਕ ਚੌਂਕੀ ਸੀ ਸਾਰਾਗੜ੍ਹੀ। ਹਰ ਚੌਂਕੀ ਉੱਤੇ 20 ਤੋਂ 25 ਸਿਪਾਹੀ ਤੈਨਾਤ ਰਹਿੰਦੇ ਸਨ। ਸਾਰਾਗੜ੍ਹੀ ਚੌਂਕੀ ਮਹਾਰਾਜਾ ਰਣਜੀਤ ਸਿੰਘ ਵੱਲੋਂ ਇਹਨਾਂ ਦੋ ਕਿਲ੍ਹਿਆਂ ਦੇ ਵਿੱਚ ਬਣਵਾਈ ਗਈ ਸੀ। ਉੱਥੇ ਹੀ ਅਫਗਾਨ ਵੀ ਇਹਨਾਂ ਦੋ ਕਿਲ੍ਹਿਆਂ ਨੂੰ ਜਿੱਤਣਾ ਚਾਹੁੰਦੇ ਸਨ, ਪਰ ਹਰ ਵਾਰ ਇਸ ਰੈਜੀਮੈਂਟ ਦੇ ਬਹਾਦਰ ਸਿਪਾਹੀ ਇਹਨਾਂ ਨੂੰ ਖਦੇੜ ਦਿੰਦੇ। ਇਸ ਲਈ ਸਾਰਾਗੜ੍ਹੀ ਦੇ 21 ਸਿੱਖਾਂ ਉੱਪਰ ਅੰਗਰੇਜ਼ਾਂ ਨੂੰ ਪੂਰਾ ਭਰੋਸਾ ਹੋਣ ਕਾਰਨ ਅੰਗਰੇਜ਼ ਵੀ ਅਫਗਾਨੀਆਂ ਉੱਤੇ ਹਮਲੇ ਕਰਦੇ ਰਹਿੰਦੇ ਸਨ। ਇੱਕ ਪਾਸੇ ਅੰਗਰੇਜ਼ ਅਫਗਾਨ ਨੂੰ ਜਿੱਤਣਾ ਚਾਹੁੰਦੇ ਸੀ, ਪਰ ਉੱਥੇ ਹੀ ਅਫਗਾਨ ਬਦਲਾ ਲੈਣ ਲਈ ਭਾਰਤ ਆਉਣਾ ਚਾਹੁੰਦੇ ਸਨ। ਇਹਨਾਂ ਦੋਵਾਂ ਵਿੱਚ ਗੁੱਸਾ ਕ੍ਰੋਧ ਵੱਧਦਾ ਹੀ ਗਿਆ। ਅੰਗਰੇਜ਼ਾਂ ਨੇ ਸਾਰਾਗੜ੍ਹੀ ਦੇ ਇਹਨਾਂ 21 ਯੋਧਿਆਂ ਨੂੰ ਹਰ ਵਕਤ ਸਤਰਕ ਰਹਿਣ ਲਈ ਕਿਹਾ। ਉਹ ਦੋਵੇਂ ਕਿਲ੍ਹੇ ਅੰਗਰੇਜ਼ ਸਾਮਰਾਜ ਦੀ ਜਾਨ ਸੀ, ਜਿਨ੍ਹਾਂ ਉੱਪਰ ਅਫਗਾਨੀ ਕਬਜ਼ਾ ਕਰਨਾ ਚਾਹੁੰਦੇ ਸਨ, ਪਰ ਇਹ ਉਹਨਾਂ ਲਈ ਇੰਨਾ ਸੌਖਾ ਨਹੀਂ ਸੀ। ਫਿਰ ਦਿਨ ਆਉਂਦਾ ਹੈ 12 ਸਤੰਬਰ 1897 ਨੂੰ। ਸਵੇਰ ਦਾ ਵੇਲਾ ਸੀ, ਜਦ ਸਾਰੇ ਸਿੱਖ ਆਰਾਮ ਕਰ ਰਹੇ ਹੁੰਦੇ ਨੇ। ਸੂਰਜ ਚੜ੍ਹਦੇ ਸਾਰ ਹੀ ਉੱਠਦੇ ਨੇ। ਇਸ ਵਿੱਚ ਉਹ ਵੇਖਦੇ ਹਨ ਕਿ ਤਕਰੀਬਨ 10,000 ਅਫਗਾਨ ਸੈਨਿਕ ਉਹਨਾਂ ਵੱਲ ਵੱਧ ਰਹੇ ਹੁੰਦੇ ਨੇ। ਦੁਸ਼ਮਣ ਦੀ ਇੰਨੀ ਵੱਡੀ ਗਿਣਤੀ ਵੇਖ ਕੇ ਸਭ ਹੈਰਾਨ ਹੋ ਜਾਂਦੇ ਨੇ। ਸਿਰਫ 21 ਸਿੱਖਾਂ ਲਈ 10,000 ਅਫਗਾਨ ਰੁਕਣਾ ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਇਹ ਸੋਚਣ ਦਾ ਸਮਾਂ ਵੀ ਨਹੀਂ ਸੀ ਕਿ ਅਫਗਾਨੀ ਰਾਤੋਂ ਰਾਤ ਉਹਨਾਂ ਤੱਕ ਪਹੁੰਚੇ ਕਿਵੇਂ। ਉਹਨਾਂ ਨੇ ਉਸੇ ਵੇਲੇ ਬੰਦੂਕਾਂ ਫੜੀਆਂ, ਪਰ ਬੰਦੂਕਾਂ ਤਾਂ ਸੀ, ਪਰ ਉਸ ਵਿੱਚ ਗੋਲੀਆਂ ਇੰਨੀਆਂ ਨਹੀਂ ਸਨ ਕਿ ਉਹ ਜ਼ਿਆਦਾ ਚਿਰ ਤੱਕ ਟਿਕ ਜਾਣ। ਇਸ ਸਥਿਤੀ ਵਿੱਚ ਉਹਨਾਂ ਨੇ ਅੰਗਰੇਜ਼ਾਂ ਨੂੰ ਸੰਪਰਕ ਕਰਨਾ ਠੀਕ ਸਮਝਿਆ। ਲੋਕਹਾਟ ਦੇ ਕਿਲ੍ਹੇ ਵਿੱਚ ਕੁਝ ਅੰਗਰੇਜ਼ ਅਫਸਰ ਸੀ। ਸਿੱਖਾਂ ਨੇ ਕਿਹਾ ਕਿ ਇੱਕ ਵੱਡੀ ਅਫਗਾਨੀ ਤਬਾਹੀ ਸਾਡੇ ਵੱਲ ਵੱਧ ਰਹੀ ਹੈ, ਜਲਦੀ ਤੋਂ ਜਲਦੀ ਬਹੁਤ ਸਾਰੇ ਸੈਨਿਕ ਭੇਜੋ। ਪਰ ਅਫਸਰਾਂ ਨੇ ਕਿਹਾ ਕਿ ਇੰਨੇ ਘੱਟ ਸਮੇਂ ਵਿੱਚ ਸੈਨਾ ਨਹੀਂ ਭੇਜੀ ਜਾ ਸਕਦੀ, ਤੁਹਾਨੂੰ ਮੋਰਚਾ ਸੰਭਾਲਣਾ ਪਵੇਗਾ। ਹੁਣ ਉਹਨਾਂ 21 ਸੂਰਮਿਆਂ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਬਣ ਗਈ ਸੀ। ਸਿੱਖਾਂ ਦਾ ਜੇ ਮਨ ਹੁੰਦਾ ਤਾਂ ਉਹ ਮੋਰਚਾ ਛੱਡ ਕੇ ਵਾਪਸ ਵੀ ਆ ਸਕਦੇ ਸਨ, ਪਰ ਸਿੱਖਾਂ ਨੇ ਕਦੀ ਵੀ ਜੰਗ ਦੇ ਮੈਦਾਨ ਵਿੱਚੋਂ ਭੱਜਣਾ ਸਹੀ ਨਹੀਂ ਸਮਝਿਆ। ਇਸ ਲਈ ਉਹਨਾਂ ਨੇ ਭੱਜਣ ਦਾ ਨਹੀਂ, ਸਾਹਮਣਾ ਕਰਨ ਦਾ ਫੈਸਲਾ ਕੀਤਾ। ਉਸ ਅਕਾਲ ਪੁਰਖ ਦਾ ਨਾਮ ਲੈ ਕੇ ਆਪੋ ਆਪਣੀ ਜਗ੍ਹਾ ਤੇ ਸਿੱਖ ਮਜ਼ਬੂਤੀ ਨਾਲ ਖੜ੍ਹ ਗਏ। ਅਫਗਾਨੀ ਜਲਦ ਤੋਂ ਜਲਦ ਅੱਗੇ ਵਧ ਰਹੇ ਸਨ ਤੇ ਇੱਧਰ ਅਕਾਲ ਪੁਰਖ ਦੇ ਆਸਰੇ ਸਿੱਖ ਕਿਲ੍ਹੇ ਦੇ ਉੱਪਰੀ ਹਿੱਸੇ ਤੇ ਖੜ੍ਹੇ ਹੋ ਗਏ। ਸਿਰਫ ਅਫਗਾਨੀਆਂ ਦੇ ਘੋੜਿਆਂ ਦੇ ਪੈਰਾਂ ਦੀਆਂ ਆਵਾਜ਼ਾਂ ਤੋਂ ਇਲਾਵਾ ਕੋਈ ਹੋਰ ਆਵਾਜ਼ ਨਹੀਂ ਸੀ। ਸਰਨਾਟਾ ਹਰ ਜਗ੍ਹਾ ਫੈਲਿਆ ਹੋਇਆ ਸੀ। ਥੋੜ੍ਹੇ ਹੀ ਵਕਤ ਬਾਅਦ ਇੱਕ ਗੋਲੇ ਦੀ ਆਵਾਜ਼ ਆਈ ਤੇ ਜੰਗ ਸ਼ੁਰੂ ਹੋ ਗਈ। ਦੋਵੇਂ ਪਾਸਿਓਂ ਅੰਧਾਧੁੰਦ ਗੋਲੀਆਂ ਚੱਲ ਪਈਆਂ। ਕੁਝ ਸਮੇਂ ਬਾਅਦ ਅਫਗਾਨੀ ਵੀ ਸਮਝ ਗਏ ਕਿ ਇਸ ਜੰਗ ਵਿੱਚ ਸਿੱਖ ਹਨ ਤਾਂ ਇਹ ਜੰਗ ਕੋਈ ਸੌਖੀ ਨਹੀਂ ਹੋਣ ਵਾਲੀ। ਇਸ ਤਰ੍ਹਾਂ ਉਹ ਸਿੱਖਾਂ ਨੂੰ ਹਰਾ ਨਹੀਂ ਪਾਉਣਗੇ। ਇਸ ਲਈ ਇਕੱਠੇ ਹੋ ਕੇ ਅਫਗਾਨੀਆਂ ਨੇ ਕਿਲ੍ਹੇ ਵੱਲ ਤੇਜ਼ੀ ਨਾਲ ਜਾਣਾ ਸ਼ੁਰੂ ਕੀਤਾ। ਪਰ ਸਿੱਖਾਂ ਨੇ ਲਗਾਤਾਰ ਅਫਗਾਨੀਆਂ ਨੂੰ ਟੱਕਰ ਦਿੱਤੀ। ਇਸ ਵਿੱਚ ਹੀ ਅਫਗਾਨੀ ਕਿਲ੍ਹੇ ਕੋਲ ਪਹੁੰਚ ਗਏ। ਕਿਲ੍ਹੇ ਦੇ ਦਰਵਾਜ਼ੇ ਨੂੰ ਤਾਂ ਅਫਗਾਨੀ ਤੋੜ ਨਹੀਂ ਸਕੇ, ਪਰ ਉਹਨਾਂ ਨੇ ਕਿਲ੍ਹੇ ਦੀ ਕੰਧ ਨੂੰ ਤੋੜ ਦਿੱਤਾ। ਅਫਗਾਨੀਆਂ ਨੇ ਤੇਜ਼ੀ ਨਾਲ ਕਿਲ੍ਹੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਇਹਨਾਂ ਦੇ ਅੰਦਰ ਆਉਂਦੇ ਸਾਰ ਹੀ ਬੰਦੂਕਾਂ ਛੱਡ ਸਿੱਖ ਤਲਵਾਰਾਂ ਨਾਲ ਲੜਨ ਲੱਗੇ। ਇਹਨਾਂ 21 ਸੈਨਿਕਾਂ ਵਿੱਚੋਂ ਕਈ ਸੈਨਿਕ ਪੂਰੀ ਤਰ੍ਹਾਂ ਸੈਨਿਕ ਨਹੀਂ ਸੀ, ਮਤਲਬ ਕਿ ਕਈ ਰਸੋਈਏ ਤੇ ਕਈ ਸਿਗਨਲਮੈਨ ਸੀ, ਪਰ ਉਹ ਸਭ ਆਪਣੇ ਸਾਥੀਆਂ ਲਈ ਜੰਗ ਵਿੱਚ ਉਤਰੇ ਹੋਏ ਸਨ। ਅਫਗਾਨੀ ਭਾਰੀ ਪੈਣ ਲੱਗੇ, ਸਿੱਖਾਂ ਨੂੰ ਬਹੁਤ ਜ਼ਖਮ ਆਏ ਤੇ ਕਈ ਭਾਰੀ ਜ਼ਖਮੀ ਵੀ ਹੋ ਗਏ। ਸਿੱਖਾਂ ਦਾ ਹੌਸਲਾ ਟੁੱਟਣ ਹੀ ਲੱਗਾ ਸੀ ਕਿ ਉਦੋਂ ਹੀ ਜੋ ਬੋਲੇ ਸੋ ਨਿਹਾਲ ਦੀ ਆਵਾਜ਼ ਨੇ ਉਹਨਾਂ ਵਿੱਚ ਜੋਸ਼ ਭਰ ਦਿੱਤਾ। ਉਹ ਸਾਰੇ ਫੇਰ ਇੱਕ ਧੁਨ ਵਿੱਚ ਹੀ ਜੈਕਾਰਾ ਲਾ ਕੇ ਅੱਗੇ ਵਧੇ ਤੇ ਅਫਗਾਨੀਆਂ ਨੂੰ ਖਦੇੜਨ ਲੱਗੇ, ਪਰ ਆਖਰ ਵਿੱਚ 21 ਸਿੱਖ ਸੈਨਿਕ ਸ਼ਹੀਦ ਹੋ ਗਏ। ਇਸ ਜੰਗ ਵਿੱਚ ਉਹਨਾਂ ਨੇ ਬਹੁਤ ਅਫਗਾਨੀ ਮਾਰ ਦਿੱਤੇ। ਅਫਗਾਨੀ ਵੀ ਬੁਰੀ ਤਰ੍ਹਾਂ ਥੱਕ ਗਏ ਸਨ। ਅਗਲੇ 2 ਦਿਨ ਵਿੱਚ ਹੀ ਬ੍ਰਿਟਿਸ਼ ਆਰਮੀ ਜਾਣੀ ਅੰਗਰੇਜ਼ਾਂ ਵੱਲੋਂ ਅਫਗਾਨੀਆਂ ਨੂੰ ਹਰਾ ਦਿੱਤਾ ਗਿਆ। ਉਸ ਸਮੇਂ ਬ੍ਰਿਟਿਸ਼ ਪਾਰਲੀਮੈਂਟ ਨੇ ਇਹਨਾਂ 21 ਸਿੱਖ ਸੈਨਿਕ ਦੀ ਬਹੁਤ ਤਾਰੀਫ ਕੀਤੀ ਸੀ। ਉਸ ਵੇਲੇ ਇਹਨਾਂ ਦੀ ਸ਼ਹਾਦਤ ਉਪਰੰਤ ਬ੍ਰਿਟਿਸ਼ ਪਾਰਲੀਮੈਂਟ ਵੱਲੋਂ ਇਹਨਾਂ ਸ਼ਹੀਦਾਂ ਨੂੰ ਪਰਮਵੀਰ ਚੱਕਰ ਦੇ ਬਰਾਬਰ ਵਿਕਟੋਰੀਆ ਕ੍ਰੋਸ ਨਾਲ ਸਨਮਾਨਿਤ ਕੀਤਾ ਗਿਆ। ਬ੍ਰਿਟੇਨ ਵਿੱਚ ਅੱਜ ਵੀ ਸਾਰਾਗੜ੍ਹੀ ਦੀ ਜੰਗ ਨੂੰ ਸ਼ਾਨ ਨਾਲ ਯਾਦ ਕੀਤਾ ਜਾਂਦਾ ਹੈ। ਭਾਰਤੀ ਸੈਨਾ ਦੀ ਆਧੁਨਿਕ ਸਿੱਖ ਰੈਜੀਮੈਂਟ 12 ਸਤੰਬਰ ਨੂੰ ਸਾਰਾਗੜ੍ਹੀ ਦਿਵਸ ਮਨਾਉਂਦੀ ਹੈ। ਉਹਨਾਂ 21 ਸੈਨਿਕਾਂ ਨੇ ਦੱਸ ਦਿੱਤਾ ਸੀ ਕਿ ਹੌਸਲਿਆਂ ਵਿੱਚ ਦਮ ਹੋਵੇ ਤਾਂ ਕੋਈ ਤੁਹਾਨੂੰ ਹਰਾ ਨਹੀਂ ਸਕਦਾ।
रंग तेरा जिस्मों से निकल के खून कहे।